ਕਿ ਚਲੋ ਮੋਦੀ ਸਾਹਿਬ ਦੀ ਗੱਲ ਹੋਈ ਹੈ ਤੇ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਮੋਦੀ ਸਾਹਿਬ ਹੋਰਾਂ ਦੀ ਵਾਹਵਾ ਪ੍ਰਸ਼ੰਸਾ ਕੀਤੀ।
ਅੱਜ? ਅੱਛਾ ਜੀ, ਕੀ ਬਾਤ ਹੈ।
ਹਾਂ, ਉਹ ਕਹਿੰਦੇ ਕਿ ਭਾਈ ਜਿਹੜਾ ਸੀਜ਼ ਫਾਇਰ ਕਰਾਇਆ ਉਹਦੇ ਤੇ ਵੱਡਾ ਕੰਮ ਕੀਤਾ ਮੋਦੀ ਸਾਹਿਬ ਹੋਰਾਂ ਨੇ।
ਫਿਰ ਇੱਕ ਗੱਲ ਮੇਰੀ ਸੁਣ ਲਓ,
ਜੀ।
ਪਿਆਰ ਝੁਕਤਾ ਨਹੀਂ ਹੈ ਤੇ ਪਿਆਰ ਰੁਕਤਾ ਨਹੀਂ। ਫਿਲਮ ਆਈ ਸੀ ਮਿਥੁਨ ਚੱਕਰਵਰਤੀ ਦੀ, ਬੜੀ ਹਿੱਟ ਫਿਲਮ ਸੀ ਪਿਆਰ ਝੁਕਤਾ ਨਹੀਂ।
ਹੂੰ।
ਤੇ ਮੈਂ ਜੋੜ ਕੇ ਦੱਸਣਾ, ਪਿਆਰ ਝੁਕਤਾ ਨਹੀਂ ਤੇ ਪਿਆਰ ਰੁਕਤਾ ਨਹੀਂ।
ਜੀ, ਜਿਹੜਾ ਰੁਕ ਗਿਆ ਸੀ ਵਿੱਚੋਂ ਤੇ ਫਿਰ ਸ਼ੁਰੂ ਹੋ ਗਿਆ।
ਤੇ ਜੇ ਰੁਕ ਗਿਆ ਤਾਂ ਕੋਈ ਗੱਲ ਨਹੀਂ, ਬ੍ਰੇਕਾਂ ਫੇਰ ਖੁੱਲ ਜਾਣਗੀਆਂ।
ਜੀ।
ਸਰ ਇਹ ਸਭ ਕੁਝ ਜਿਹੜਾ ਹੈ ਨਾ, ਹੋ ਸਕਦਾ ਕਿ ਅੰਦਰ ਖਾਤੇ ਚੱਲ ਰਿਹਾ ਹੋਵੇ, ਕਿਉਂਕਿ ਇਹ ਅਜਨਬੀ ਨਹੀਂ ਹੈ, ਇਹਨਾਂ ਦੀ ਮੁਹੱਬਤ ਕੋਈ ਅਜਨਬੀ ਨਹੀਂ ਹੈ ਕਿ ਨਹੀਂ ਸਰ, 70ਵੇਂ ਦੀ ਹੈ, 60ਵੇਂ ਦੀ ਇਹ ਬੰਦਾ ਹੈ।
ਹੂੰ। ਜੀ। ਨਵੀਂ ਨਵੀਂ ਵੀ ਨਹੀਂ ਹੈ ਤੇ ਨਾ ਨਵੀਂ ਵੀ। ਹੂੰ।
ਬਾਦਲ ਸਾਹਿਬ ਦੇ ਇਹਨਾਂ ਦੇ ਨਾਲ, ਜਨਸੰਘੀਆਂ ਦੇ ਨਾਲ ਜਿਹੜੇ ਤਾਲੁਕਾਤ ਹੈ ਬਹੁਤ ਪੁਰਾਣੇ ਆ, ਸਿਆਸੀ ਤਾਲੁਕਾਤ, ਠੀਕ ਹੈ ਨਾ ਜੀ।
ਹੂੰ। ਜੀ।
ਮੋਦੀ ਸਾਹਿਬ ਤੁਸੀਂ ਦੇਖਿਆ ਹੋਣਾ ਕਿ ਬਾਦਲ ਸਾਹਿਬ ਦਾ ਕਿੰਨਾ ਰਿਗਾਰਡ ਕਰਦੇ ਸੀਗੇ ਸਰ, ਬਹੁਤ ਰਿਗਾਰਡ ਕਰਦੇ ਸੀਗੇ।
ਹੂੰ, ਬੇਸ਼ੱਕ। ਹੂੰ।
ਇਹ ਜਦੋਂ ਨਿਤਿਸ਼ ਕੁਮਾਰ ਤੇ ਇਹ ਮੋਦੀ ਸਾਹਿਬ ਜਿਹੜੇ ਆ ਝਗੜੇ ਆ ਇੱਥੇ ਜਗਰਾਉਂ ਰੈਲੀ 'ਚ, ਤੁਹਾਨੂੰ ਨਹੀਂ ਪਤਾ ਹੋਣਾ, ਇੱਥੇ ਆਏ ਸਨ ਉਦੋਂ ਮੁੱਖ ਮੰਤਰੀ ਸੀਗੇ ਮੋਦੀ ਸਾਹਿਬ, ਨਿਤਿਸ਼ ਉਦੋਂ ਪਾਵਰਫੁੱਲ ਸੀ, ਤੇ ਉਹਨੇ ਆਖਿਆ ਜੇ ਇਹਨੂੰ ਇੱਥੇ ਬਿਠਾਉਣਾ ਜੇ ਸਟੇਜ ਤੇ ਮੈਂ ਚੱਲਿਆ।
ਜੀ। ਹੂੰ। ਹੂੰ।
ਤਾਂ ਉਸ ਟਾਈਮ ਤੁਸੀਂ ਹਿਸਾਬ ਲਾ ਲਓ ਕਿ ਬਾਦਲ ਸਾਹਿਬ ਅੱਗੇ ਆਏ ਸਨ, ਉਹਨਾਂ ਨੇ ਮਤਲਬ ਕਿ ਇਸ ਮਾਮਲੇ ਨੂੰ ਸੌਰਟ ਕੀਤਾ ਸੀ, ਸੋਚ ਕੇ ਦੇਖੋ ਉਸ ਵੇਲੇ।
ਹੂੰ।
ਤਾਂ ਗੱਲ ਇਹ ਹੈ ਕਿ ਦੇਖੋ ਵਿੱਚ ਜਿਹੜੀ ਉਹ ਕਹਾਣੀ ਖੜਦੀ ਸੀ ਉਹਦੇ ਤੇ ਆਪਾਂ ਬਥੇਰੀ ਵਾਰ ਗੱਲ ਕਰ ਚੁੱਕੇ ਹਾਂ, ਤਾਂ ਹੋ ਸਕਦਾ ਕਿ ਹੁਣ ਬੈਕਡੋਰ ਕੋਈ ਗੱਲਬਾਤ ਚੱਲੀ ਹੋਵੇ।
ਹੂੰ। ਜੀ।
ਦੇਖੋ, ਪਰ ਇੱਕ ਚੀਜ਼ ਹੈ, ਜੇ ਇਹਨਾਂ ਦੀ ਨੇੜਤਾ ਹੋਣੀ ਹੈ, ਪਹਿਲੀ ਗੱਲ ਜੋ ਇਹ ਮੋਦੀ ਜਸ ਗਾ ਰਹੇ ਨੇ ਤਾਂ ਉਹਦੇ ਪਿੱਛੇ ਕੁਝ ਨਾ ਕੁਝ ਤੇ ਹੈ, ਕਿਉਂਕਿ ਤੁਸੀਂ ਇੱਕ ਚੀਜ਼ ਦੇਖੋ ਕਿ ਇਹਨਾਂ ਨੇ ਇਹੀ ਨਹੀਂ, ਬਾਦਲ ਸਾਹਿਬ ਨੇ ਇੱਕ ਬਿਆਨ ਹੋਰ ਦਿੱਤਾ ਹੈ ਕਿ ਕੁਝ ਲੋਕ ਜੰਗਬੰਦੀ ਤੇ ਜਾਂ ਜੰਗ ਵਾਲੇ ਮਾਹੌਲ ਤੇ ਸਿਆਸਤ ਕਰ ਰਹੇ ਨੇ, ਮਤਲਬ ਕਿ ਪ੍ਰੋ ਬੀਜੇਪੀ, ਉਹ ਵੀ ਆਪਾਂ ਗਿਣ ਸਕਦੇ ਹਾਂ, ਕਿਉਂਕਿ ਬੀਜੇਪੀ ਵੀ ਇਹੀ ਕਹਿੰਦੀ ਹੈ ਨਾ ਕਿ ਕੁਝ ਲੋਕ ਸਿਆਸਤ ਕਰ ਰਹੇ ਨੇ ਮੁੱਦੇ ਤੇ।
ਹੂੰ। ਹੂੰ। ਜੀ। ਹੂੰ। ਹੂੰ। ਤੀਰ ਉਧਰ ਵੀ ਚੱਲਦੇ ਆ, ਉਧਰ ਵੀ ਚੱਲ ਲਿਆ। ਜੀ ਜੀ ਜੀ।
ਤਾਂ ਜਦੋਂ ਤੁਸੀਂ ਕਿਸੇ ਦੀ ਇਦਾਂ ਦੀ ਲਾਈਨ ਟੋ ਕਰਦੇ ਹੋ, ਉਹਦੇ ਨਾਲ ਤੁਹਾਡੇ ਵਿਚਾਰ ਰਲ ਮਿਲ ਜਾਂਦੇ ਆ, ਤਾਂ ਫਿਰ ਸੰਭਾਵਨਾ ਸਿਆਸਤ ਦੇ ਵਿੱਚ ਉਹਦੇ ਨਾਲ ਨਾਲ ਹੀ ਚੱਲਦੀ ਹੈ ਨਾ।
ਹੂੰ। ਜੀ।
ਪਰ ਇੱਕ ਚੀਜ਼ ਆ, ਮੈਨੂੰ ਨਹੀਂ ਪਤਾ, ਹਾਲੇ ਪੁਖਤਾ ਕਰਾਂਗੇ ਆਪਾਂ।
ਹੂੰ।
ਤੁਸੀਂ ਹੁਣੇ ਇਹ ਖਬਰ ਜਿਹੜੀ ਰੀਸੈਂਟ ਆਈ ਹੈ ਇਹਨੂੰ ਲੈ ਕੇ ਕਰ ਰਹੇ ਹੋ, ਤਾਂ ਮੇਰਾ ਮੰਨਣਾ ਹੈ ਜੇ ਇਹਨਾਂ ਦੀ ਗੱਲ ਬਣੀ ਦੁਬਾਰਾ, ਬੰਦੇ ਤਿੰਨ ਕੀ ਹੋਣਗੇ ਜਿਹੜੇ ਸਾਰੀ ਕਹਾਣੀ ਨਾ ਐਨ ਫਿੱਟ ਕਰ ਦੇਣਗੇ।
ਜੀ। ਹੂੰ। ਹੂੰ।
ਬੰਦੇ ਕਿਹੜੇ ਹੋ ਸਕਦੇ ਆ? ਗਡਕਰੀ ਸਾਹਿਬ ਆ, ਇੱਕ ਡੇਰੇ ਵਾਲੇ ਆ, ਠੀਕ ਹੈ ਜੀ, ਇੱਕ ਦੋ ਹੋਰ ਹੈ ਜਿਹੜੇ ਵਿੱਚ ਪੈ ਕੇ ਕਰਵਾ ਸਕਦੇ ਆ।
ਜੀ। <laughs> ਬਿਲਕੁਲ। ਹੂੰ।
ਤਾਂ ਹੁਣ ਕਿਹੜਾ ਪੈਂਦਾ ਬਈ ਪਤਾ ਨਹੀਂ, ਪਰ ਕਿਤੇ ਨਾ ਕਿਤੇ ਸੁਖਬੀਰ ਬਾਦਲ ਜੀ ਦੇ ਜਿਹੜੇ ਇਹ ਬਿਆਨਾਤ ਆ, ਉਹ ਜ਼ਰੂਰ ਅਕਾਲੀ ਕਾਡਰ ਵਾਸਤੇ ਕਹਿ ਲਓ ਕਿ ਥੋੜਾ ਜਿਹਾ ਹੌਸਲਾ ਬਣ ਕੇ ਆ ਸਕਦੇ ਆ, ਕਿਉਂਕਿ ਉਹ ਤੇ ਬਾਹਲੀ ਢੇਰੀ ਜਿਹੀ ਢਾਈ ਬੈਠੇ ਆ, ਤੇ ਉਹ ਕਹਿੰਦੇ ਜੇ ਅਸੀਂ ਦੁਬਾਰਾ ਮਿਲ ਗਏ ਨਾ, ਫਿਰ ਕੁਝ ਨਾ ਕੁਝ ਫਿਰ ਢਾਹ ਲਾਂਗੇ ਅਸੀਂ, ਮਤਲਬ ਕਿ ਵਾਟ ਨੇੜੇ ਕਰ ਲਾਂਗੇ।
ਜੀ। ਹੂੰ। ਜੀ ਜੀ ਜੀ। ਹੂੰ। ਜੀ ਜੀ ਜੀ। ਹੂੰ।
ਦੇਖੋ, ਰੌਚਕ ਹੈ ਤੁਹਾਡੀ ਖਬਰ, ਦੇਖੋ ਅੱਗੇ ਕੀ ਬਣਦਾ ਜੀ।
ਬਿਲਕੁਲ, ਅਕਾਲ ਜੀ ਵੀ ਕਹਿ ਰਹੇ ਨੇ ਕਿ ਭਾਜਪਾ ਅਕਾਲੀ ਦਲ ਕਹਿੰਦੇ ਗੱਠਜੋੜ ਪੱਕਾ ਹੋ ਸਕਦਾ, ਪੱਕਾ ਹੋ ਸਕਦਾ।
ਹਾਂਜੀ, ਪਰ ਮੈਂ ਤੁਹਾਨੂੰ ਵਿੱਚ ਬੰਦੇ ਵੀ ਦੱਸਦੇ ਆ ਕਿ ਤਿੰਨ ਚਾਰੇ ਪੱਕੇ ਇਹ।
ਜੀ।
ਅੱਛਾ, ਰਖੜਾ ਬ੍ਰਦਰਸ ਵੀ ਹੈਗੇ, ਨਾਮ ਭੁੱਲ ਗਿਆ ਮੈਂ, ਉਹ ਵੀ ਤਾਂ ਅਕਾਲੀ ਨੇ, ਬਹੁਤ ਕਹਿ ਲਓ ਕਿ ਵੱਡੇ ਅਕਾਲੀ ਨੇ ਰਖੜਾ ਸਾਹਿਬ।
ਹੂੰ। ਜੀ। ਵੱਡੇ ਅਕਾਲੀ ਨੇ, ਪੁਰਾਣੇ ਅਕਾਲੀ ਨੇ।
ਤਾਂ ਇਹ ਤਿੰਨ ਚਾਰ ਹੈਗੇ ਨੇ ਨਾ ਜਿਹੜੇ ਮਤਲਬ ਕਿ ਇਹਨਾਂ ਚੋਂ ਕੋਈ ਵੀ ਬੰਦਾ ਹੋ ਸਕਦਾ ਕਿ ਕੱਲ ਨੂੰ, ਕਿਉਂਕਿ ਸਿਆਸਤ ਦੇ ਵਿੱਚ ਸੰਭਾਵਨਾਵਾਂ ਹੁੰਦੀਆਂ ਨੇ।
ਹੂੰ।
ਇਸ ਗੱਲ ਤੋਂ ਤੇ ਅਕਾਲੀ ਕੋਈ ਵੀ ਤੁਹਾਡੇ ਨਾਲ ਟੇਬਲ ਤੇ ਬੈਠ ਕੇ ਵੀ ਇਨਕਾਰੀ ਨਹੀਂ ਹੋਏਗਾ ਕਿ ਵਿਚਾਰ ਨਹੀਂ ਹੋ ਸਕਦਾ ਆਉਣ ਵਾਲੇ ਸਮੇਂ 'ਚ।
ਹੂੰ। ਜੀ ਜੀ ਜੀ।
ਇਹ ਆਉਣ ਵਾਲੇ ਸਮੇਂ 'ਚ ਪਰਿਸਥਿਤੀਆਂ ਦੇ ਆਧਾਰ ਤੇ ਹੀ ਫੈਸਲੇ ਦੇ।
ਉਹ ਆਪਾਂ ਤਾਂ ਕਾਫੀ ਪਹਿਲਾਂ ਵੀ ਤੁਸੀਂ ਗੱਲ ਕਰ ਰਹੇ ਸੀ ਕਿ ਇੱਕ ਧੜਾ ਤੇ ਜਾਊ, ਹੋ ਸਕਦਾ ਫਿਰ ਇਹੀ ਧੜਾ ਹੋਵੇ।
ਬਿਲਕੁਲ ਜੀ, ਜਾਊਗਾ ਹੀ ਜਾਊਗਾ ਜੀ। ਆਹ ਦੂਜਾ ਧੜਾ ਤੁਹਾਨੂੰ ਪਤਾ ਹੀ ਹੁਣ ਜ਼ਿਆਦਾ, ਬਾਕੀ ਤਾਂ ਦੇਖੋ ਕੋਈ ਜ਼ਿਆਦਾ ਹਾਲੇ ਬਹੁਤ ਆਪਣੇ ਆਪ ਨੂੰ ਕਿਸੇ ਸਿਆਸੀ ਨਕਸ਼ੇ ਤੇ ਅਜੇ ਪੇਸ਼ ਨਹੀਂ ਕਰ ਸਕਿਆ।
ਹੂੰ। ਹੂੰ। ਉੱਭਰਦਾ ਮਹਿਸੂਸ ਨਹੀਂ ਕਰਦਾ ਜਾਂ ਕਰਦਾ।
ਜਦੋਂ ਉਹ ਪਾਰਟੀ ਦੇ ਤੌਰ ਤੇ ਆਏਗਾ, ਉਹਦਾ ਕੈਡਰ ਬਣੇਗਾ, ਉਹਦਾ ਏਜੰਡਾ ਆਏਗਾ, ਠੀਕ ਹੈ ਨਾ, ਚੋਣ ਨਿਸ਼ਾਨ ਵਗੈਰਾ ਸਾਰੀਆਂ ਚੀਜ਼ਾਂ ਜਦੋਂ ਤੈਅ ਹੁੰਦੀਆਂ ਫਿਰ ਉਸ ਤੋਂ ਬਾਅਦ ਪਤਾ ਲੱਗਦਾ।
ਹੂੰ। ਜੀ। ਹੂੰ।
ਬਾਕੀ ਹੋਣ ਨੂੰ ਕੀ ਨਹੀਂ ਹੋ ਸਕਦਾ, ਤੂੰ ਦਿੰਦੀ ਜੇ ਸਾਥ ਹੋਣ ਨੂੰ ਕੀ ਨਾ ਹੁੰਦਾ।
ਜੀ। ਕੀ ਨਹੀਂ ਹੁੰਦਾ, ਬਿਲਕੁਲ ਜੀ ਬਿਲਕੁਲ। ਸ਼ੁਕਰੀਆ ਜੀ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਆਜ਼ਾਦ ਸੋਚ ਵੀਰ ਜੀ, ਇੰਨੇ ਵੀ ਆਜ਼ਾਦ ਨਾ ਹੋਵੋ ਵੀ ਤੁਸੀਂ ਇੱਕੋ ਹੀ ਮੈਸੇਜ ਇੰਨੀ ਵਾਰੀ ਕਰਦੇ ਹੋ। ਤੇ ਇਹ ਕਾਫੀ ਗੱਲਬਾਤ ਹੋ ਚੁੱਕੀ ਹੈ ਜੀ, ਇਸ ਤੇ ਆਪਾਂ ਰੈਗੂਲਰ ਗੱਲ ਜੀ।
ਰਿਪੀਟ ਨਾ ਕਰੀਏ ਆਪਾਂ, ਬਾਅਦ ਚ ਤੁਸੀਂ ਸੁਣ ਲੈਣਾ ਜੀ।
ਬਿਲਕੁਲ ਬਿਲਕੁਲ, ਕਾਫੀ ਗੱਲ ਲਗਾਤਾਰ ਕਈ ਦਿਨਾਂ ਤੋਂ ਇਹਨਾਂ ਚੀਜ਼ਾਂ ਤੇ ਗੱਲਬਾਤ ਹੋ ਰਹੀ ਹੈ, ਅੱਜ ਵੀ ਹੋਈ ਹੈ।